ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਜਾਨਵਰ ਜੂਨਵਰ ਸੱਟ ਨੇ, ਘਰ ਪਰਿਵਾਰ ਠੀਕ ਹੈ? ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਅੱਜ ਬਣਾਵਾਂਗੇ ਰੰਗ ਆਪਾਂ ਤੇ ਲੈ ਕੇ ਆਨੇ ਆ। ਤੇ ਦਿਨ ਸਹੀ ਜਿਹਾ ਹੈ, ਧੁੱਪ ਮੱਠੀ ਮੱਠੀ ਜੀ ਹੈ, ਐਨੀ ਵੀ ਨਹੀਂ ਹੈਗੀ। ਤੇ ਚੋਬਰ ਤਿਆਰ ਹੈ ਤੇ ਬਾਈਕ ਵੀ ਰੈਡੀ ਆਪਣੀ ਤੇ ਰੰਗ ਲੈ ਕੇ ਆਨੇ ਆ ਮਿੱਤਰੋ।
ਹਾਂਜੀ ਪਿਓ ਫੁੱਲ ਬਣਿਆ ਪਿਆ ਮਾਹੌਲ ਜੀ, ਫੁੱਲ ਮਾਹੌਲ ਬਣਿਆ ਪਿਆ ਜੀ। ਇੱਧਰ ਲੰਗਰ ਚਲਾ ਰੱਖਿਆ ਜੀ। ਲਿਆਨੇ ਆ ਰੰਗ ਆਪਾਂ, ਆਂਦੇ ਹੋਏ ਦੇਖਦੇ ਆ ਕੀ ਬਣਦਾ। ਤੇ ਫੁੱਲ ਟ੍ਰੈਫਿਕ ਹੈ ਅੱਜ। ਹਾਏ ਹਾਏ, ਚਲੋ ਜੀ ਖਿੱਚਤਾ ਜੀ ਮੋਟਰਸਾਈਕਲ। ਬਾਕੀ ਅੱਜ ਰਸ਼ ਘੱਟ ਹੈ ਬਾਜ਼ਾਰ 'ਚ, ਉਹ ਇੱਕ ਥਾਂ ਤੇ ਸੀਗਾ। ਹਾਂ, ਇਹਦਾ ਇਸ ਟਾਈਮ ਦਾ ਖੜਨ ਦੀ ਥਾਂ ਨਹੀਂ ਹੁੰਦੀ ਬਾਬੇ ਹੋਰੋਂ। ਕਾਲਾ ਰੰਗ ਇੱਥੋਂ ਹੀ ਲਵਾਂਗੇ ਆਪਾਂ ਤੇ ਦੋ ਰੰਗ ਉੱਥੋਂ ਲਿਆਵਾਂਗੇ। ਹਾਂਜੀ ਬਾਬਿਓ, ਲੈ ਲਿਆ ਹਰਾ ਤੇ ਗੁਲਾਬੀ ਰੰਗ ਤੇ ਚੱਲਦੇ ਹਾਂ ਹੁਣ ਆਪਾਂ। ਕੀ ਥਿਨਰ ਆ,
ਘਰੇ ਆ ਕੇ ਦਿਖਾਵਾਂਗੇ
ਘਰੇ ਆ ਕੇ ਦਿਖਾਵਾਂਗੇ। ਤੇ ਇੱਕ ਵਾਰ ਥਿਨਰ ਫੜ ਲਈਏ, ਜੀ ਚ ਬਣਾਵਾਂਗੇ, ਸੋਹਣਾ ਬਣਦਾ ਉਹ ਚ ਰੰਗ।
ਕਾਲਾ ਰੰਗ ਵੀ
ਕਾਲਾ ਵੀ ਫੜ ਲਾਂਗੇ ਆ ਇੱਧਰੋਂ, ਉਹਦਾ ਮਿਲੂਗਾ। ਰੋਕੀ ਜਾਂਦੇ ਨੇ ਜੀ।
ਬਾਬਿਓ ਜੀ। ਕਾਲਾ ਰੰਗ ਇਹ ਪਿਆ, ਡੱਬਿਆਂ 'ਚ ਰੰਗ ਪਿਆ ਇਹ, ਇਹਨਾਂ ਚੋਂ ਲੈਵਾਂਗੇ ਤੇ ਬਾਬਾ ਦੂਆ ਤੇ ਲੈ ਕੇ ਫਿਰ ਘਰੇ ਦਿਖਾਵਾਂਗੇ ਤੁਹਾਨੂੰ ਅੱਛੀ ਤਰ੍ਹਾਂ।
ਬਾਬਾ ਦਊਗਾ। ਪੁਲਿਸ ਵਾਲੇ ਖੜੇ ਸੀ, ਬਚ ਗਏ ਵੈਸਾ,
ਤੇ ਥਿਨਰ ਵੀ ਹਾਂ, ਤੇ ਪੁਲਿਸ ਵਾਲੇ ਖੜੇ ਸੀ, ਮੋਟਰਸਾਈਕਲ ਰੋਕ ਲੈਂਦੇ।
ਰਗੜ ਦਿੰਦੇ।
ਚਲੋ ਕੋਈ ਨਾ। ਲੋ ਜੀ, ਲਿਆਏ ਜੀ ਰੰਗ ਤੇ ਪਹੁੰਚ ਗਏ ਘਰੇ ਆਪਾਂ ਤੇ ਚਾਬੀ ਵੀ ਚੱਕ ਲਈ, ਖੋਲਦੇ ਆ ਸਟੂਡੀਓ ਤੇ ਖੁੱਡਾ ਖਾਡਾ ਤੇ ਦਿਖਾ ਦੇ ਚੋਬਰਾਂ। ਤੇ ਦੋ ਆ ਲੈ ਡੱਬੀਆਂ, ਬਿੱਲੀ ਛਪੀ ਹੁੰਦੀ ਹੈ, ਜਿਹਨੇ ਵੀ ਲੈਣਾ ਹੋਵੇ। ਹਰਾ ਤੇ ਗੁਲਾਬੀ ਤੇ ਕਾਲਾ ਖੁੱਲਾ ਰੰਗ ਹੈ। ਬਾਅਦ ਚ ਅੱਛੀ ਤਰ੍ਹਾਂ ਦਿਖਾਉਂਦੇ ਆ ਬਾਬੇ, ਪਹਿਲਾਂ ਖੁੱਡੇ ਖਾਡੇ ਖੋਲ ਲਈਏ, ਸਟੂਡੀਓ ਖੋਲ ਲਈਏ। ਇਹ ਬਾਬੇ ਆਪਣਾ ਨੀਲਾ ਡੱਬਾ ਯਾਰ ਆਇਆ ਨਹੀਂ ਯਾਰ, ਮੇਰੇ ਹਿਸਾਬ ਨਾਲ ਬੈਰੀ ਨੇ ਕੰਮ ਕਰਿਆ। ਜੇ ਬਾਹਰ ਰਹਿ ਗਿਆ ਹੁੰਦਾ ਫਿਰ ਤਾਂ ਆ ਜਾਂਦਾ ਛਤਰੀ ਤੇ, ਤੇ ਹੁਣ ਤਾਂ ਮੁਸ਼ਕਲ ਹੀ ਹੈ ਬਾਬੇ ਬਸ। ਤੇ ਖੋਲਿਆ ਸਟੂਡੀਓ ਕਿਵੇਂ ਮਿੱਤਰੋ। ਤੇ ਆਪਾਂ ਤਾਂ ਬਸ ਗੁਲਾਬੀ ਰੰਗ ਵੀ ਪਿਆ, ਕਾਲਾ ਰੰਗ ਵੀ ਪਿਆ ਤੇ ਕਾਲਾ ਰੰਗ ਆਪਾਂ ਖੁੱਲਾ ਲੈ ਕੇ ਆਏ ਆ। ਇਹ ਜਿਹੜਾ ਪੈਂਟਾਂ ਨੂੰ ਨਹੀਂ ਰੰਗ ਕਰਦਾ ਹੁੰਦਾ, ਉਹ ਵਾਲਾ ਰੰਗ ਹੈ ਇਹ। ਤੇ ਇਹ ਦੂਜਾ ਰੰਗ ਹੈ ਚੁੰਨੀ ਵਾਲਾ, ਪਤਾ ਨਹੀਂ ਕਿਹੜੇ ਵਾਲਾ, ਵੈਸੇ ਦੇਖ ਲਓ, ਸਕਰੀਨਸ਼ਾਟ ਲੈ ਲਿਓ ਜਿਹਨੇ ਵੀ ਲੈਣਾ ਹੋਇਆ।
ਆਹ ਸਹੀ ਆ ਓਏ, ਦੇਖ ਬਣਿਆ ਬਣਾਇਆ, ਦੇਖ ਅੰਦਰੋਂ ਹੀ।
ਰੰਗ ਬਣਾਉਣ ਵਾਸਤੇ ਥਿਨਰ ਲਿਆਈਓ ਮਿੱਤਰੋ, ਤੇ ਆਪਾਂ ਲਿਆ 100 ਰੁਪਏ ਦਾ ਥਿਨਰ, ਆਪਾਂ ਨੂੰ ਇੰਨਾ ਦਿਆ ਤੇ ਖੁੱਲਾ ਹੀ ਹੈ, ਬਾਕੀ ਤਾਂ ਆਪ ਹੀ ਪਾਇਆ ਹੋਇਆ। ਬਾਕੀ ਕਈਆਂ ਦੇ ਪੈਕਿੰਗ ਵੀ ਆਉਂਦੀ ਹੈ, ਪਿੱਛੋਂ ਆਉਂਦਾ ਤੇ ਆਪਾਂ ਨੂੰ ਤਾਂ ਇਹ ਦਿਆ। ਚਲੋ ਕੋਈ ਨਾ, ਤੁਹਾਡੇ ਪਤਾ ਨਹੀਂ ਕਿਹੜਾ ਮਿਲਦਾ ਹੋਊਗਾ, ਲਿਆਈਓ। ਤੇ ਰੰਗ ਦੀ ਬਹੁਤ ਡਿਮਾਂਡ ਆਈ ਜਾਂਦੀ ਸੀ, ਕਈ ਵਾਰੀ ਕਿਹਾ ਭਾਈਆਂ ਨੇ ਵੀ ਰੰਗ ਦੀ ਵੀਡੀਓ ਬਣਾਓ, ਵੀਡੀਓ ਬਣਾਓ, ਤੇ ਬਣਾਈ ਜਾਂਦੇ। ਅੱਜ ਬੋਤਲ ਲੈ ਲਿਓ ਛੋਟੀ ਜਿਹੀ ਤੇ ਥਿਨਰ ਪਾਉਂਦੇ ਆ ਇਹਦੇ ਵਿੱਚ ਤੇ ਦੱਸਦੇ ਆ ਕਿੰਨਾ ਕੁ ਰੰਗ ਪਾਉਣਾ ਕਿ ਕਿੰਨਾ ਕੁ ਨਹੀਂ। ਫਿਰ ਬਣਾ ਕੇ ਰੰਗ ਕਰਾਂਗੇ ਤਿੰਨ ਬੱਚਿਆਂ ਦੇ ਆਪਾਂ ਰੰਗ, ਜਿਹੜੇ ਆਪਣੇ ਬੱਚੇ ਨੇ ਛੋਟੇ। ਪਹਿਲਾਂ ਰੰਗ ਬਣਾ ਲਈਏ ਮਿੱਤਰੋ। ਬਾਬੇ ਐ ਜਿਹਾ ਨਿਕਲਿਆ ਰੰਗ, ਇਹ ਜੀ ਪੈਕਿੰਗ ਹੋਊਗੀ। ਤੇ ਚੋਬਰ ਲੈਣ ਗਿਆ ਬੋਤਲ, ਤੈਨੂੰ ਧੋ ਲਈ ਠੰਡੇ ਵਾਲੀ ਐ ਮੇਰੇ ਹਿਸਾਬ ਨਾਲ, ਉਧਰ ਨੂੰ ਪਿਆ ਸੀ, ਆਪਾਂ ਥੋੜਾ ਪਾਣੀ ਮਾਰ ਲਿਆ, ਕਈ ਵਾਰੀ ਰਿਐਕਸ਼ਨ ਹੋ ਜਾਂਦਾ।
ਤੁਹਾਨੂੰ ਕੀ ਹੈ
ਤੇ ਇਹ ਜੀ ਨਿਕਲੂਗੀ ਬਾਬਿਓ ਪੈਕਿੰਗ। ਤੇ ਆਪਾਂ ਕੱਲਾ ਹਰੇ ਹੀ ਬਣਾਵਾਂਗੇ ਰੰਗ, ਬਾਕੀ ਪਏ ਆਪਣੇ ਕੋਲ ਥੋੜੇ ਥੋੜੇ। ਤੇ ਇੱਕੋ ਦਮ ਬਣਾਉਣ ਦਾ ਕੀ ਫਾਇਦਾ ਬਾਬਿਓ, ਉਵੇਂ ਪਿਆ ਰਹਿੰਦਾ, ਤਾਂ ਕਰਕੇ ਜਿੰਨਾ ਚਾਹੀਦਾ ਬਸ ਓਨਾ ਬਣਾਵਾਂਗੇ ਆਪਾਂ, ਬਾਕੀ ਰੱਖ ਦਾਂਗੇ। ਤੇ ਚੋਬਰ ਧੋ ਲਿਆ ਬੋਤਲ ਤੇ ਥਿਨਰ ਪਾਵਾਂਗੇ ਇਹਦੇ ਵਿੱਚ, ਜਿੰਨਾ ਰੰਗ ਬਣਾਉਣਾ ਆਪਾਂ ਓਨਾ ਪਾ ਲਾਂਗੇ। ਤੇ ਆਪਾਂ ਦਾ ਇੰਨਾ ਇੰਨਾ ਪਾ ਲਿਓ ਜਿੱਥੇ ਮੇਰਾ ਅੰਗੂਠਾ ਹੈ, ਬਹੁਤ ਇੰਨਾ ਰੰਗ ਤਾਂ ਵਾਧੂ ਕਬੂਤਰਾਂ ਦੇ ਲੱਗ ਜੂਗਾ। ਤੇ ਮੈਂ ਪਾ ਲਾਂ ਬਾਬੇ, ਇੱਕ ਮਿੰਟ, ਡੁੱਲ ਨਾ ਜਾਵੇ।
ਹਾਂਜੀ ਮਿੱਤਰੋ, ਬੋਤਲ ਚ ਪਾ ਲਈਏ ਥੋੜਾ ਜਿਹਾ ਥਿਨਰ, ਜਿੰਨਾ ਕੁ ਦੱਸਿਆ ਸੀਗਾ, ਫਿਰ ਉਸ ਹਿਸਾਬ ਨਾਲ ਰੰਗ ਪਾਵਾਂਗੇ। ਜੇ ਗੂੜਾ ਕਰਨਾ ਵੱਧ ਪਾ ਲਿਓ। ਇਹ ਮੈਂ ਕਹਿੰਦਾ ਬਹੁਤ ਹੈ।
ਲੋ ਜੀ, ਜਿੱਥੇ ਦੱਸਿਆ ਇੱਕ ਵਾਰ ਉਰੇ ਧਰਤੀ ਮੰਜੇ ਤੇ ਕਿਤੇ ਡੁੱਲ ਜੇ।
ਲੋ ਜੀ, ਜਿੰਨਾ ਦੱਸਿਆ ਸੀ ਓਨਾ ਪਾ ਲਿਆ।
ਇਹਨੂੰ ਬੰਦ ਕਰਦੇ ਹਾਂ ਅੱਛੀ ਤਰ੍ਹਾਂ।
ਲੈ ਤੇ ਲਾਓ ਢੱਕਣ। ਮੰਜੇ ਥੱਲੇ ਧਰੀ ਇਹਨੂੰ।
ਲੋ ਜੀ, ਤੇ ਰੰਗ ਖੋਲੀਏ ਹੁਣ।
ਉਹ ਧਰਤੀ ਬੋਤਲ। ਦੇਖੋ ਜੀ, ਐਵੇਂ ਆ ਜੁਗਾੜ ਹੈ। ਕਈ ਰੰਗ ਬਣਾਉਣ ਵੇਲੇ ਦੋ ਪੁੜੀਆਂ ਆਉਂਦੀਆਂ ਹੁੰਦੀਆਂ ਨੇ, ਇੱਕ ਐਤਕੀ ਇੱਕੋ ਹੀ 'ਚ ਹੀ ਆਇਆ।
ਐਤਕੀ ਇੱਕ ਹੀ ਹੈ ਬਾਬੇ, ਇੱਕ ਪਤਾ ਨਹੀਂ ਚੂਰਨ ਚਿੱਟਾ ਜਿਹਾ ਹੋਇਆ ਕਰਦਾ। ਚਲੋ ਕੋਈ ਨਾ, ਦੇਖਦੇ ਆ, ਇਹ ਕਿਤੇ ਫਰੋਡ ਨਾ ਹੋ ਜਾਵੇ ਫਿਰ।
ਨਾ ਸਹੀ ਬਣੂਗਾ। ਬਸ ਥੋੜਾ ਜਿਹਾ ਪਾੜ ਲਓ ਕਿ ਖਿੰਡੇ ਨਾ, ਸਿੱਧਾ ਬੋਤਲ 'ਚ ਆਵੇ। ਤੇ
ਇੱਕ ਮਿੰਟ, ਪਾ ਲਈਏ ਬਾਬੇ, ਉਹ ਡੋਲੂਆ ਬੰਦ ਜੀ ਬਾਬਿਓ। ਤੇ ਪਾ ਲਿਆ ਰੰਗ ਆਪਾਂ ਤੇ ਮਿਕਸ ਸ਼ੇਕ ਕਰੀ ਜਾਂਦਾ ਚੋਬਰ।
ਆਹ ਦੇਖ ਖੜਕਦੀਆਂ ਨੇ ਵਿੱਚੋਂ ਓਏ।
ਤੇ ਮੇਰੇ ਹਿਸਾਬ ਨਾਲ ਹਾਂ ਥੋੜਾ ਜਿਹਾ ਜ਼ਿਆਦਾ ਪਾਤਾ ਹਨਾ। ਚਲੋ ਕੋਈ ਨਾ, ਥੋੜੀ ਜਿਹੀ ਹੋਰ, ਥੋੜਾ ਜਿਹਾ ਹੋਰ ਥਿਨਰ ਪਾ ਦਾਂਗੇ। ਤੇ ਦੇਖ ਲਓ ਬਾਬੇ, ਪਹਿਲਾਂ ਕਿੰਨਾ ਸੀ, ਕਿੰਨਾ ਕੁ ਪਾਇਆ, ਲਾ ਲਿਓ ਹਿਸਾਬ। ਬਸ ਜ਼ਿਆਦਾ ਵੀ ਨਾ ਪਾਈਓ, ਠੀਕ ਠਾਕ ਜਿਹਾ ਬਣਾ ਦਿਓ ਜਿਵੇਂ ਤੁਸੀਂ ਬਣਾਉਣਾ। ਜੇ ਗਾੜਾ ਬਣਾਉਣਾ ਜ਼ਿਆਦਾ ਪਾ ਦਿਓ, ਜੇ ਪਤਲਾ ਬਣਾਉਣਾ ਤੁਹਾਡੇ ਹਿਸਾਬ ਨਾਲ। ਤੇ ਅਸੀਂ ਆਪਦੇ ਹਿਸਾਬ ਨਾਲ ਬਣਾ ਲਿਆ ਬਾਬਿਓ। ਤੇ ਥੋੜਾ ਹੋਰ ਥਿਨਰ ਪਾਉਂਦੇ ਹਾਂ, ਪਤਲਾ ਕਰਦੇ ਹਾਂ ਥੋੜਾ, ਬਹੁਤ ਗਾੜਾ ਹੈ ਬਾਬਿਓ। ਤੇ ਕਰ ਲਿਆ ਰੈਡੀ, ਗੁਲਾਬੀ ਰੰਗ ਇਹ ਰਿਹਾ ਤੇ ਹਰਾ ਰੰਗ ਬਣਾਇਆ ਸੀ, ਤੁਹਾਨੂੰ ਦਿਖਾਈ ਦਿੱਤਾ। ਤੇ ਬੱਚਾ ਵੀ ਕੱਢ ਲਿਆ, ਦੋ ਬੱਚੇ ਉਹ ਜਾਲ 'ਚ ਨੇ ਤੇ ਇੱਕ ਚੋਬਰ ਦੇ ਹੱਥ 'ਚ। ਤੇ ਰੰਗ ਕਰਦੇ ਆ ਇਹਦੀ ਕਰਾਂਗੇ ਬਾਬਿਓ, ਕਿਹੜੀ ਬਗਲ ਕਰਾਂਗੇ? ਖੱਬੀ ਹੈ ਸੱਜੀ ਗੁਲਾਬੀ ਬਗਲ ਤੇ ਹਰਾ ਢਿੱਡ ਬਾਬਿਓ।
ਸੱਜੀ। ਸੱਜੀ।
ਤੇ ਕਰਕੇ ਫਿਰ ਦਿਖਾਉਂਦੇ ਆ ਤੁਹਾਨੂੰ ਤੇ ਕਿਵੇਂ ਸਹੀ ਰੰਗ ਬਣਿਆ ਕਿ ਨਹੀਂ, ਦਿਖਾਉਂਦੇ ਆ ਰਿਜ਼ਲਟ। ਕੀ ਪਤਾ ਰੰਗ ਵੀ ਅੱਜ ਇੱਕ ਹੀ ਆਇਆ, ਨਹੀਂ ਤਾਂ ਪੈਕਟ 'ਚ ਦੋ ਦੋ ਹੁੰਦੀ ਆ ਪੁੜੀਆਂ ਜੀ, ਇੱਕ ਚਿੱਟਾ ਜਿਹਾ ਹੁੰਦਾ, ਮਿਕਸ ਕਰਕੇ ਬਣਾਉਣਾ ਹੁੰਦਾ। ਤੇ ਐਤਕੀ ਤਾਂ ਇੱਕ ਹੈ। ਚਲੋ ਦੇਖਦੇ ਹਾਂ, ਕੀ ਪਤਾ ਪਿੱਛੋਂ ਮਿਕਸ ਹੋਇਆ ਹੋਇਆ ਆਇਆ ਹੋਵੇ। ਬਾਬਿਓ ਕਰਤੀ ਜੀ ਇਹਦੀ ਗੁਲਾਬੀ ਬਗਲ ਤੇ ਡਰੈਰ ਮਾਰਦੇ ਹਾਂ ਥੋੜੀ ਜਿਹੀ। ਲਗਭਗ ਤਾਂ ਸੁੱਕ ਗਿਆ, ਥਿਨਰ ਵਾਲਾ ਰੰਗ ਛੇਤੀ ਸੁੱਕ ਜਾਂਦਾ। ਤੇ ਜਨਰੇਟਰ ਫੇਰ ਚਲਾਤਾ ਇਹਨਾਂ ਨੇ ਯਾਰ, ਬਸ ਯਾਰ। ਤੇ ਡਰਾਇਰ ਆਪਣੀ ਆਪ ਹੀ ਅੰਦਰੋਂ ਚੱਕ ਲਿਆ ਸੀ। ਤੇ ਲਾਈਟ ਜਾ ਰਹੀ ਹੈ, ਇੱਧਰ ਤਾਂ ਚੱਲਦੀ ਨਹੀਂ, ਇੱਧਰ ਇਨਵਰਟਰ ਤੇ ਆ।
ਕੁਝ ਵੀ ਹੋ ਸਕਦਾ ਹੈ।
ਲਓ ਜੀ,
ਚਲੋ।
ਲਓ ਜੀ, ਤੇ ਠੰਡੀ ਹਵਾ ਹੀ ਮਾਰ ਦਿੰਦਾ, ਗਰਮ ਤਾਂ ਵੈਸੇ ਵੀ ਮੇਰੇ ਹਿਸਾਬ ਨਾਲ ਚੱਲਦੀ ਨਹੀਂ। ਲਓ ਬਾਬਿਓ,
ਦੂਜੀ ਸਾਈਡ ਮਾਰ ਦੇ ਯਾਰ, ਬਸ ਸੁੱਕ ਗਿਆ।
ਕੋਈ ਸੁੱਕੀ ਗਿਆ ਜੀ, ਪਹਿਲੀ ਹੋ ਗਈ।
ਲੋ ਜੀ, ਬਸ ਵਾਧੂ ਹੈ, ਸੁੱਕੀ ਗਿਆ ਲੈ। ਤੇ ਇਹਦੀ ਹਰਾ ਢਿੱਡ ਕਰਦੇ ਆ ਹੁਣ। ਤੇ ਹਰਾ ਰੰਗ ਤੁਹਾਨੂੰ ਦਿਖਾ ਦੀ ਕਿਵੇਂ ਚੜੀ ਜਾਂਦਾ, ਘੈਂਟ ਚੜੀ ਜਾਂਦਾ। ਬਾਕੀ ਪੂਰਾ ਕਰਕੇ ਫਿਰ ਦਿਖਾਉਂਦੇ ਆ। ਤੇ ਆਹ ਜਿਹੜਾ ਡੱਕਾ ਬਸ ਐਂ ਕਰਕੇ ਤੁਹਾਨੂੰ ਪਤਾ ਐਂ ਹੀ ਲਾਣਾ ਹੁੰਦਾ। ਤੇ ਪੁੱਠਾ ਹੱਥ ਹੈ, ਸਿੱਧੇ ਨਾਲ ਲਾ ਦਾਂ ਪਹਿਲਾਂ, ਬਾਅਦ ਚ ਵੀਡੀਓ ਬਣਾਵਾਂਗੇ। ਲੋ ਬਾਬਿਓ ਜੀ,
ਯੋ ਮੇਰੇ ਲਈ ਵੀ ਤਾਂ ਲੱਗਣਾ, ਦੇਖ ਮੇਰੇ ਨਾਲ ਤੇਰਾ ਕੋਈ ਮੂੰਹ ਨਹੀਂ ਹੈਗਾ, ਮੈਂ ਕੀ ਮਾਰੂੰਗਾ ਨਾਸਾਂ ਤੇ।
ਤੇ ਹੁਣ ਨੀਲਾ ਫੜ ਲਿਆ, ਇਹਦੀ ਕਰਾਂਗੇ ਦੋਵੇਂ ਗੁਲਾਬ ਹਰੀਆਂ ਬਗਲਾਂ, ਸੌਰੀ ਹਰੀਆਂ ਕਰਾਂਗੇ ਜੀ। ਤੇ ਕਰੋ ਪੱਲੇ ਚੈੱਕ ਦੇ ਇਹਦਾ ਭਾਈ ਭੱਜ ਗਿਆ, ਹਜੇ ਤੱਕ ਕੋਈ ਭੱਜਿਆ ਤਾਂ ਕਾਹਨੂੰ ਹੈ ਜੀ, ਬਸ ਬੈਰੀ ਦਾ ਹੀ ਕੰਮ ਹੈ ਤੇ ਕੋਈ ਅਤਾ ਪਤਾ ਨਹੀਂ ਹਜੇ, ਨਾ ਕੋਈ ਖਬਰ ਆਈ।
ਭੱਜਿਆ ਕਾਹਨੂੰ ਹੈ ਜੀ। ਪਰਸੋਂ ਸਾਡੇ ਸਾਹਮਣੇ ਇੱਕ ਬੱਚਾ ਲੈ ਗਈ ਜੀ ਫੜ ਕੇ, ਚਿੱਟਾ ਜਿਹਾ।
ਚਲੋ ਕੋਈ ਨਾ ਯਾਰ, ਕਿੱਥੇ ਗਿਆ, ਰੱਬ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਜਿਹੜੇ ਕੰਮ ਦਾ ਡਰ ਸੀ ਹੋ ਗਿਆ ਜੀ, ਤੇ ਥੱਲੇ ਹੀ ਬਹੁਤ ਡੁੱਲ ਗਿਆ।
ਫੋਨ ਵੀ ਹੋ ਗਿਆ,
ਕਿੰਨਾ ਬਣਾਇਆ ਸੀ ਤੇ ਇੰਨਾ ਰਹਿ ਗਿਆ, ਅੱਧਾ ਤਾਂ ਡੁੱਲ ਹੀ ਗਿਆ। ਆਹ ਲਕੀਰ ਤੱਕ ਸੀ ਬਾਬਿਓ, ਤੇ ਫੋਨ ਤੇ ਵੀ ਬਚ ਗਿਆ, ਫੋਨ ਤਾਂ ਦਿਖਾ ਹੀ ਨਹੀਂ ਸਕਦਾ ਤੁਹਾਨੂੰ ਮੈਂ।
ਫੋਨ ਦੀ ਵੀ ਐਸਟੀਸੀ ਹੋ ਗਈ।
ਤੇ ਇੱਕ ਬਗਲ ਕਰਤੀ ਬਾਬਿਆਂ ਦੀ ਤੇ ਦੂਸਰੀ ਕਰਾਂਗੇ ਹੁਣ। ਤੇ ਸੁਕਾ ਲਈਏ, ਡਰਾਇਰ ਡਰੂਰ ਮਾਰ ਦਈਏ, ਫਿਰ ਦੂਜੀ ਕਰਕੇ ਫਿਰ ਇਕੱਠਾ ਹੀ ਦਿਖਾ ਦਾਂਗੇ ਸੌਦਾ। ਮਿੱਤਰੋ ਜੀ, ਕਰਤੀਆਂ ਦੋਵੇਂ ਗੁਲਾਬੀ, ਹੋ ਸੌਰੀ ਹਰੀਆਂ ਬਗਲਾਂ, ਤੁਹਾਨੂੰ ਪਤਾ ਉੱਡ ਜਾਂਦਾ ਕੰਮ।
ਆਹ ਇਹਨੇ ਕੀਤੀ ਹੈ, ਆ ਮੈਂ ਕੀਤੀ ਹੈ,
ਤੇ ਚਲੋ ਕੋਈ ਨਾ ਜੀ, ਜਿਵੇਂ ਹੋਈਆਂ ਕਰਤੀਆਂ ਜੀ। ਤੇ ਛੱਡ ਦੇ, ਦੇਖਦੇ ਆ ਰੰਗ ਕਿਵੇਂ ਲੱਗਦਾ।
ਆਪੇ ਵਗ ਜੂਗਾ।
ਆ ਕੀ ਕਰਤਾ ਜੀ, ਥੋੜਾ ਦਿਖਾ ਕੇ ਆ ਫੜੋ ਕੈਮਰਾ, ਤੁਹਾਨੂੰ ਨਹੀਂ ਪਤਾ।
ਚੱਲ ਆ ਲੈ ਜਾਣਾ ਯਾਰ, ਤੁਹਾਨੂੰ ਕਿੰਨੀ ਵਾਰ ਕਿਹਾ ਯਾਰ, ਤਰਲੇ ਮਿੰਨਤਾਂ ਵੀ ਕਰਨੀਆਂ ਤੁਹਾਡੇ ਯਾਰ। ਮੌਸਮ ਠੀਕ ਠਾਕ ਹੈ, ਹੈਗੀ ਆ ਧੁੱਪ, ਸੂਰਜ ਹੈਗਾ ਉਹ ਦਿੰਦਾ। ਲੈ ਤੁਸੀਂ ਵੀ ਕੱਚੀ ਹੋ ਜੀ, ਓਲਾ ਹੀ ਮਾਰੇ ਤਾਂ ਮੈਂ ਕਹਿੰਦਾ ਯਾਰ ਰੱਬ ਚ ਹੀ ਵੜ ਜੂਗਾ। ਮੈਂ ਕਹਿੰਦਾ ਹੁਣ ਉੱਤੇ ਚੜੇਗਾ ਕਿ
ਇਹਦਾ ਡੋਰ ਵੈਸੇ ਤੰਗ ਨਾ ਲਾਇਆ ਕਰ ਯਾਰ,
ਮੈਂ ਕਿੱਥੇ ਡਾਉਣਾ ਯਾਰ, ਡੋਰ ਮੈਂ ਕੀਤੀ ਐ। ਚੱਲ ਇਹ ਛੱਡ ਦੋ ਜੀ। ਨਹੀਂ ਜੀ, ਸ਼ਾਮ ਲਾਟੀ ਆ ਜੀ।
ਦੁਬਾਰਾ ਫੜ ਕੇ ਦੋ ਜੀ।
ਨਹੀਂ ਉਠਾਤਾ ਜੀ।
ਡਾਇਰੈਕਟ ਕੰਮ ਕਰਨਾ ਪੈਂਦਾ ਜੀ, ਇਹ ਪਿਆਰ ਨਾਲ ਮੰਨਦੇ ਨਹੀਂ।
ਹੋਰ ਹੀ
ਤੇ ਇੱਕ ਬੱਚਾ ਰਹਿ ਗਿਆ ਆਪਣਾ,
ਰੰਗ ਦਾ ਦਿਖਾ ਦੇ, ਦੂਜੇ ਦਾ ਕਿ ਦਿਖਾਤਾ?
ਦਿਖਾਦਾ ਸੀ, ਇੱਕ ਵਾਰੀ ਹੋਰ ਦਿਖਾ ਦੀ ਜੀ।
ਦਿਖਾ ਦੇ, ਸੁੱਕ ਗਿਆ ਨਾ ਹੁਣ। ਲਓ ਜੀ,
ਹਰਾ ਢਿੱਡ ਢਿੱਡ ਐਤਕੀ ਥੱਲੇ ਕਰਿਆ ਚੋਬਰ ਦੇ ਕੈਨ ਤੇ, ਆ ਦੇਖੋ।
ਆ ਦੇਖੋ ਜੀ, ਬਗਲ ਦਿਖਾ ਦੇ।
ਤੇ
ਕਿਆ ਬਾਤ ਹੈ, ਇਹ ਬਗਲ ਸੋਹਣੀ ਲੱਗਦੀ ਆ ਓਏ।
ਲੋ ਜੀ, ਛੱਡ ਕੇ ਦੇਖੀਏ।
ਦੇਖੀ ਆਊਗੀ, ਛੱਡ ਦੋ ਜੀ। ਇਹ ਵੀ ਮਤਲਬ ਲਾਤੋਂ ਕੇ ਬੂਤ ਵਾਲਾ ਹੈ ਜੀ, ਥੋੜੇ ਤੱਤੇ ਨੇ ਇਹ, ਬਾਗੇ ਆਣਗੇ ਇਹ। ਚੱਲ ਪੁੱਤ ਓਏ ਚੱਲ। ਲੋ ਜੀ, ਬਣੇ ਰਹੋ ਜੀ, ਦੇਖੋ ਕਿਵੇਂ ਜਾਊਗਾ।
ਚੱਲ ਚੱਲ ਪੁੱਤ ਓਏ, ਚੱਲ ਚੱਲ ਪੁੱਤ ਓਏ। ਓ ਹੋ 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 ਹੋ, ਕਿੱਥੇ ਬਾਤਾ, ਕਿੱਥੇ ਬਾਤਾ ਮੁੰਡਿਆ, ਆਪੇ ਆ ਜਾਊਗਾ। ਵੈਸੋ ਮੈਂ ਕਹਿੰਦਾ ਨਾਲ ਆ ਪੰਗੇ ਕਦੇ ਹੋਰ ਉਰਾਂ ਪਰਾਂ ਕਰਦੇ। ਲੋ ਜੀ, ਕਲਾਕਾਰੀਆਂ ਤਾਂ ਪੱਕੀ ਆਈ। ਉਰੋਂ ਛੱਡੋ ਜੀ, ਦੂਰੋਂ ਹੀ, ਦੂਰੋਂ ਛਤਰੀ ਦਿਖੂਗੀ
ਛੋਟ ਹੈ ਜੀ ਇਹ ਵੀ।
ਹਨਾ। ਜਾਲ ਚ ਹੀ ਬਿਠਾ ਦੇ, ਆਪੇ ਵਗ ਜੂਗਾ।
ਆ ਫੇਰ ਲਿਆਂਦਾ ਓਏ।
ਹੈਂ, ਦਿਨ ਥੋੜੀ ਲੱਗਦੇ ਨੇ ਰੰਗ ਦੇ। ਦੇਖਿਓ ਕੀ ਜਲੂਸ ਕੱਢਿਆ ਥੱਲੇ ਉਹਦੇ, ਕੀ ਹੋਰਾ ਹੋਰਾ ਕਰਤਾ। ਚਲੋ ਕੋਈ ਨਾ, ਇਹਦੇ ਲਾ ਦੀ ਹੁਣ ਕਰਾ ਰੰਗ, ਫੇਰ ਦਿਖਾਉਂਦੇ ਆ। ਇਹਦੇ ਕੀ ਕਰਾਂਗੇ?
ਇਹਦੇ ਕਰਾਂਗੇ ਗੁਲਾਬੀ ਢਿੱਡ ਤੇ ਹਰੀ ਬਗਲ।
ਹਰੀ ਬਗਲ ਖੱਬੀ। ਉਹ ਦੇਖੋ ਜੀ ਲੱਛਣ ਦੇਖਿਓ ਜੀ ਉਹਦੇ, ਰੰਗ ਪੀਣ ਗਿਆ ਉੱਥੇ, ਉਹ ਡੋਰ ਫੇਰ ਚੱਕ ਲਈ ਲੈ।
ਤੇ ਉਹਦੇ ਕਿਹੜੀ ਕਿਹੜੀ ਹੈ ਉਹ?
ਚਲੋ ਕੋਈ ਨਾ, ਇਹਦਾ ਡੇਲੀ ਦਾ ਕੰਮ ਹੈ, ਤੁਹਾਨੂੰ ਪਤਾ ਹੀ ਹੈ ਜਿਵੇਂ। ਚਲੋ ਹੁਣ ਇਹਦੇ ਵੀ ਰੰਗ ਲਾ ਦਈਏ ਕਰਾਂ, ਫੇਰ ਮਿਲਦੇ ਆ।
ਇਹ ਵੀ ਰੰਗ ਤਾਂ ਜੀ ਗੁਲਾਬੀ ਢਿੱਡ ਤੇ ਹਰੀ ਬਗਲ ਕਰਤੀ ਬਾਬਿਓ, ਕਰੋ ਚੈੱਕ।
ਇਹਦੇ ਸੋਹਣਾ ਹੋਇਆ ਰੰਗ।
ਤੇ ਬਸ ਇਹਨਾਂ ਨੂੰ ਵੀ ਬਿਠਾਉਂਦੇ ਆ ਛਤਰੀ ਤੇ, ਦੇਖਦੇ ਆ, ਚੱਲ ਜਾਲ ਉੱਤੇ ਬਿਠਾ ਦਾਂਗੇ, ਜਾਣਾ ਹੋਇਆ ਆਪੇ ਵਗ ਜਾਣਗੇ। ਤੇ ਕਹਿੰਦਾ ਸਹੀ ਫੜ, ਥੰਬਨੇਲ ਕੱਢ ਲਈ। ਲੋ ਜੀ ਬਾਬਿਓ, ਤੇ ਸਮਾਨ ਰੱਖਦੀ ਆਪਣਾ, ਜਿੱਥੋਂ ਚੱਕਿਆ ਸੀ ਉੱਥੇ ਉੱਥੇ ਰੱਖ ਦਿੰਨੇ ਆ। ਤੇ ਥੱਲੇ ਚੱਲਦੇ ਆ, ਭੁੱਖ ਲੱਗ ਰਹੀ ਹੈ, ਰੋਟੀ ਰੂਟੀ ਖਾ ਕੇ ਫੇਰ ਆਉਂਦੇ ਆ ਬਾਬਿਓ। ਤੇ ਪਟਾਰੀ ਖੋਲ੍ਹਣੀ ਆਪਣੀ, ਤੁਹਾਨੂੰ ਪਤਾ ਹੀ ਹੈ ਇਸ 'ਚ ਹੀ ਹੁੰਦਾ ਆਪਣਾ ਸਾਰਾ ਸਮਾਨ। ਤੇ ਥਿਨਰ ਵੀ ਇਸ 'ਚ ਰੱਖਦੀ ਹੈ, ਕੱਸਦੀ ਹੈ, ਕੱਸਿਆ ਹੋਇਆ। ਲਓ ਜੀ, ਥਿਨਰ ਰੱਖਤਾ, ਰੰਗ ਵੀ ਰੱਖ ਦਈਏ। ਲਓ ਜੀ, ਤੇ ਇਹ ਵੀ ਰੱਖ ਦਈਏ। ਲਓ ਮਿੱਤਰੋ, ਕਰਤਿਆ ਰਿਪੋਰਟਾਂ ਓਕੇ। ਬਾਕੀ ਇਹ ਕਾਲਾ ਰੰਗ ਪਿਆ ਤੇ ਪੁਰਾਣਾ ਹਰਾ ਰੰਗ ਹੈ, ਇਹ ਕਿਸੇ ਨੂੰ ਦੇ ਦਾਂਗੇ ਕੋਈ ਨਾ। ਤੇ ਬਸ ਬੰਦ ਕਰ ਦਿੰਨੇ ਆ ਹੁਣ। ਤੇ ਜਿਹੜਾ ਗੁਲਾਬੀ ਰੰਗ ਲਿਆਏ ਸੀ ਆਪਾਂ ਸਵੇਰੇ, ਹਜੇ ਉਹ ਬਣਾਇਆ ਨਹੀਂ, ਪਿਆ ਸੀ ਤਾਂ ਕਰਕੇ ਨਹੀਂ ਬਣਾਇਆ ਬਾਬੇ, ਬਸ ਸੇਮ ਹੀ ਰੰਗ ਆਈ ਪਿਆ, ਲਿਫਾਫੇ 'ਚ ਪਾ ਕੇ ਰੱਖਤਾ, ਕੋਈ ਦਿੱਕਤ ਨਹੀਂ। ਤੇ ਬੰਦ ਕਰ ਦਿੰਨੇ ਆ। ਤੇ ਮੌਸਮ ਤੁਹਾਨੂੰ ਅੱਜ ਜ਼ਿਆਦਾ ਧੁੱਪ ਨਾ ਛਾਂ ਹੈ, ਠੀਕ ਹੀ ਹੈ। ਤੇ ਬਾਕੀ ਰਿਪੋਰਟਾਂ ਓਕੇ ਬਾਬੇ। ਥੱਲੇ ਜਾਂਦੇ ਆ, ਭੁੱਖ ਲੱਗ ਰਹੀ ਹੈ, ਰੋਟੀ ਰਾਟੀ ਖਾ ਕੇ ਆਉਂਦੇ ਆ, ਫਿਰ ਜਿੰਮ ਵੀ ਜਾਣਾ ਤਾਂ ਕਰਕੇ। ਤੇ ਫਿਰ ਮਿਲਦੇ ਆ ਬਾਬੇ ਆਪਾਂ ਬਸ ਰੋਟੀ ਰੂਟੀ ਖਾ ਕੇ। ਹਾਂਜੀ ਬਾਬਿਓ, ਤੇ ਆ ਗਏ ਸੀ ਉੱਤੇ ਆਪਾਂ, ਤੇ ਜਿੰਮ ਜਾ ਆਏ ਸੀ, ਜਿੰਮ ਜਾ ਕੇ ਸਿੱਧਾ ਹੀ ਉੱਤੇ ਆ ਗਏ। ਤੇ ਬਾਬਿਓ ਬੱਚਾ ਵੀ ਅੰਦਰ ਕਰਨਾ, ਤੇ ਉੱਤਲੀ ਛਤਰੀ ਤੇ ਬੈਠਾ, ਉਹ ਬੈਠਾ ਬਾਬਿਓ, ਜ਼ੂਮ ਕਰਕੇ ਦਿਖਾ ਦਾਂ, ਰੁਕੋ। ਉਹ ਬੈਠਾ ਬਾਬਿਓ। ਤੇ ਨੀਲਾ ਡੱਬੇ ਦੀ ਕੋਈ ਖਬਰ ਨਹੀਂ, ਪਤਾ ਨਹੀਂ ਰੱਬ ਜਾਣਦਾ ਯਾਰ ਕਿੱਥੇ ਗਿਆ। 100% ਕੰਮ ਤਾਂ ਬੈਰੀ ਦਾ ਹੈ ਬਾਕੀ। ਚਲੋ ਕੋਈ ਨਾ ਯਾਰ, ਇਹ ਤਾਂ ਗੇਮ ਦਾ ਹਿੱਸਾ ਹੀ ਹੈ, ਉਹਨੇ ਵੀ ਆਪਦਾ ਢਿੱਡ ਭਰਨਾ ਹੈ ਕਿ ਨਹੀਂ। ਤੇ ਬਸ ਬਾਬੇ ਯਾਰ ਪਏ ਸੀ ਯਾਰ, ਜਨਰੇਟਰ ਚੱਲੀ ਜਾਂਦਾ ਤੇ ਗੋਲੀ ਥੱਲੇ ਡਰਦਾ ਯਾਰ, ਜਾਨਵਰ ਤਾਂ ਡਰਦਾ ਹੀ ਹੈ ਯਾਰ, ਤੁਹਾਨੂੰ ਪਤਾ ਹੀ ਹੈ, ਪਟਾਕੇ ਤੋਂ ਲਾ ਲਓ ਜਿਵੇਂ ਸਮਝਦੇ ਹੋ ਤੁਸੀਂ, ਮੇਰੀ ਫੀਲਿੰਗ ਸਮਝਦੇ ਹੋ। ਤੇ ਬਾਕੀ ਬੈਠੇ ਆ ਤੇ ਦਾਣਾ ਪਾਣੀ ਰੱਖਦੇ ਆ ਬਾਬੇ, ਬਸ ਦਾਣਾ ਪਾਣੀ ਰੱਖਦੇ ਆ। ਤੇ ਦੁੱਖ ਤਾਂ ਹੈ ਨੀਲੇ ਡੱਬੇ ਦਾ, ਬਾਕੀ ਚਲੋ ਯਾਰ, ਮੈਂ ਵੀ ਯਾਰ ਵਾਰੀ ਵਾਰੀ ਕੀ ਲੈ ਕੇ ਬਹਿਣਾ, ਚਲੋ ਕੋਈ ਨਾ ਯਾਰ। ਤੇ ਦਾਣਾ ਪਾਣੀ ਰੱਖਦੇ ਆ, ਕੋਈ ਦਿੱਕਤ ਨਹੀਂ। ਤੇ ਚੋਬਰ ਨੂੰ ਕਰਾਂਗੇ ਫੋਨ, ਆ ਜਾਊਗਾ। ਤੇ ਇੰਨੇ ਹੀ ਮੈਂ ਰੱਖ ਦੂੰ ਦਾਣਾ ਪਾਣੀ ਤੇ ਬਸ ਬੈਠੇ ਆ ਉੱਤੇ ਮਿੱਤਰੋ। ਤੇ ਦਾਣਾ ਧਰਦੇ ਤੇ ਥੱਲੋਂ ਲਿਆ ਨਿੱਘਾ ਪਾਣੀ ਤੇ ਬੱਚਾ ਅੰਦਰ ਕਰਿਆ ਨਹੀਂ ਹਜੇ, ਚੋਬਰ ਆਈ ਜਾਂਦਾ, ਫਿਰ ਕਰਦੇ ਆ, ਇਕੱਲੇ ਤੋਂ ਉੱਡ ਨਾ ਜਾਵੇ ਤਾਂ ਕਰਕੇ। ਲਓ ਜੀ, ਤੇ ਧਰਦੇ ਅੱਜ ਟਾਈਮ ਨਾਲ ਹੀ। ਲਾਈਟ ਲਾ ਦੀ ਮਿੱਤਰੋ ਖੁੱਡੇ ਵਾਲੀ। ਲਓ ਜੀ, ਆਇਓ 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 ਪੁੱਤ ਆਇਓ, ਭੁੱਖੇ ਨੇ ਬਾਬਿਓ। ਚਲੋ ਰੱਖ ਤੇ, ਕੋਈ ਦਿੱਕਤ ਨਹੀਂ। ਤੇ ਚੋਬਰ ਨੂੰ ਮਾਰਤਾ ਫੋਨ, ਆਈ ਜਾਂਦਾ। ਤੇ ਇਹਨੇ ਪਾਣੀ ਪੂਣੀ ਪਾਤਾ ਮੈਂ ਮਿੱਤਰੋ। ਤੇ ਆਂਡਾ ਖਰਾਬ ਕਰਤਾ ਜੋੜੇ ਨੇ, ਇੱਕ ਪਹਿਲਾਂ ਵੀ ਕਰਤਾ ਸੀ, ਪਹਿਲਾਂ ਦੱਸਿਆ ਨਹੀਂ।
ਬਸ ਤੋੜਾਂਗੇ ਆ ਜੋੜਾ, ਛੱਡ ਦੇ, ਕਬੂਤਰੀ ਵੀ ਉੱਧਰ ਰੈਸਟ ਕਰਾਈ
ਤੇ ਹਾਂਜੀ, ਤੋੜਾਂਗੇ। ਤੇ ਦੂਸਰਾ ਆਂਡਾ ਵੀ ਖਰਾਬ ਕਰਤਾ, ਚਲੋ ਕੋਈ ਨਹੀਂ, ਪਤਾ ਹੀ ਸੀ ਖਰਾਬ ਹੋਊਗਾ।
ਲੈ ਕਬੂਤਰੀ ਛੱਡ ਦਿੰਦੇ ਕਬੂਤਰੀ ਨੂੰ,
ਤੇ ਦਾਣੇ ਤਾਂ ਖਾ ਹੀ ਲੈਂਦੇ ਹੁੰਦਾ ਫਿਰ, ਚੱਲ ਛੱਡ ਦੇ।
ਫਿਰ ਉੱਥੇ ਹੀ ਖਵਾਵਾਂਗੇ ਇਹਨੂੰ, ਫੇਰ ਹੀ ਪਤਾ ਲੱਗੂਗਾ ਕੀ ਕਰਾਉਣਾ ਹੈ ਜੋੜਾ ਤਾਂ।
ਤੇ ਕਬੂਤਰ ਯਾਰ ਪਹਿਲਾ ਜੋੜਾ ਸੀ ਕਬੂਤਰ ਦਾ, ਨਵਾਂ ਨਵਾਂ ਸੀ ਤਾਂ ਕਰਕੇ। ਚਲੋ ਕੋਈ ਨਾ ਬਾਬੇ, ਦਾਣੇ ਖਾਣ ਦੋ ਇਹਨਾਂ ਨੂੰ। ਤੇ ਚੋਬਰ ਆ ਗਿਆ, ਦਿਖਾਈ ਦਿੱਤਾ ਤੁਹਾਨੂੰ ਬਾਬੇ। ਬੱਚਾ ਕਰਤਾ ਅੰਦਰ ਜਿਹੜਾ ਇੱਕ ਸਵੇਰੇ ਬਿਠਾਇਆ ਸੀ, ਤੇ ਡੱਬੀ ਵੀ ਖੋਲਤੀ ਆਪਣੀ ਤੇ ਪਰਲੇ ਖੁੱਡੇ 'ਚ ਰੱਖਤੇ ਦਾਣੇ, ਉਹਨਾਂ ਨੂੰ ਖਾਣ ਦੋ, ਫੇਰ ਰੱਖ ਦਾਂਗੇ ਉਰੇ ਵੀ। ਤੇ ਨਵਾਂ ਪਾਰਟਨਰ ਆਇਆ ਹੋਇਆ ਜੀ ਆਪਣਾ, ਕਰੋ ਚੈੱਕ ਬਾਬਿਓ, ਬਾਂਦਰ ਆਇਆ ਹੋਇਆ ਜੀ। ਤੇ ਗੋਲੀ ਨੂੰ ਪਤਾ ਹੀ ਨਹੀਂ ਅਜੇ ਸੰਦ ਹੈ, ਦੇਖੋ ਇਹ ਰਖਵਾਲੀ ਕਰੂਗਾ ਘਰ ਦੀ।
ਇਹ ਨਸਲੀ ਕੁੱਤੇ ਹੈ।
ਇਹ ਹੁੰਦੇ ਜੀ ਨਸਲੀ ਕੁੱਤੇ, ਬਾਂਦਰ ਆਇਆ ਤੇ ਪਤਾ ਹੀ ਨਹੀਂ ਕੋਈ।
ਆਇਆ ਫਿਰ ਪਾਣੀ ਪਿਆ ਦੀਏ।
ਲਓ ਜੀ ਉਤਰ ਗਿਆ। ਤੇ ਸ਼ੂ ਲਾ ਤੇ ਆਪਾਂ ਚੱਪਲਾਂ ਪਾ ਲੀਆਂ ਤੇ ਥੱਲੇ ਰੱਖ ਕੇ ਆਉਂਦੇ ਇਹਨਾਂ ਨੂੰ। ਤੇ ਥੱਲੇ ਥੋੜਾ ਜਿਹਾ ਕੰਮ ਹੈ ਤੇ ਤਾਂ ਕਰਕੇ ਤੇ ਆ ਕੇ ਇੱਧਰ ਵਾਲੇ ਖੁੱਡੇ 'ਚ ਦਾਣੇ ਧਰਦੇ ਆ ਤੇ ਗੇਟ ਖੋਲ ਲਈ ਇੱਕ ਵਾਰੀ। ਜੀ ਮਿੱਤਰੋ ਜੀ, ਕਮਾ ਲਿਆ ਜੀ ਗੋਲੀ ਨੂੰ ਸਭ ਦਾਣੇ ਦੂਣੇ ਓਕੇ ਰਿਪੋਰਟਾਂ ਕਰਤੀਆਂ ਤੇ ਛਤਰੀ ਉੱਤੇ ਹੀ ਰਹਿ ਗਈ ਹਨਾ।
ਕੋਈ ਨਾ ਗੱਲ ਕਰ ਰਹੇ।
ਚਲ ਕੋਈ ਨਾ, ਕੱਲ ਤਾਰ ਦਾਂਗੇ।
ਡਿੱਗਦੀ ਹੈ।
ਤੇ ਬਾਬਿਓ ਬਸ ਵਲੋਗ ਦੀ ਐਂਡਿੰਗ ਕਰਦੇ ਸੀ। ਤੇ ਨੀਲੇ ਡੱਬੇ ਦਾ ਯਾਰ ਬਸ ਗਿਆ, ਹੁਣ ਤਾਂ ਨਹੀਂ ਆਉਂਦਾ।
ਕੋਈ ਨਹੀਂ, ਅਤਾ ਪਤਾ ਨਹੀਂ।
ਜੇ ਆਣਾ ਹੁੰਦਾ ਬਸ ਗਿਆ ਹੁੰਦਾ, ਅੱਜ ਤਾਂ ਆ ਜਾਂਦਾ।
ਬਾਕੀ ਕੋਈ ਨਸਲ 5 ਦਿਨ ਬਾਅਦ ਰਹਿ ਕੇ ਵੀ ਆ ਜਾਂਦੀ ਹੈ, ਕੋਈ ਪਤਾ ਨਹੀਂ। ਇਹ ਤਾਂ ਪਹਿਲੀ ਵਾਰੀ ਕਢਾਏ ਨੇ ਆਪਾਂ।
ਤੇ ਲਾਈਟ ਜਾ ਰਹੀ ਆ ਬਾਬਾ, ਹਨੇਰਾ ਹਨੇਰਾ ਹੋ ਰਿਹਾ ਸਾਰੇ ਕਿਤੇ।
ਧੁੰਦ ਹੈ ਨਹੀਂ, ਸਵੇਰੇ ਮੌਸਮ ਖੁੱਲ ਸਕਦਾ ਹੈ, ਕੋਈ ਪਤਾ ਨਹੀਂ।
ਹਾਂ,
ਤੇ ਦੇਖਦੇ ਆ ਫਿਰ ਕੀ ਬਣਦਾ ਸਵੇਰੇ,
ਕੀ ਬਣਦਾ ਬਸ।
ਕੋਈ ਬੱਚੇ ਕਰ ਲਾਂਗੇ ਬਾਹਰ ਛੋਟੇ।
ਤੇ ਕਰਦੇ ਆ ਵਲੋਗ ਦੀ ਐਂਡਿੰਗ ਬਾਬੇ। ਤੇ ਫੋਨ ਪੁੱਟਿਆ ਹੱਥੋਂ ਮੈਂ ਫੜ ਰੱਖਿਆ, ਤੇ ਚਲੋ ਕੋਈ ਨਾ। ਤੇ ਮਿਲਦੇ ਆ ਕੱਲ ਵਾਲੇ ਵਲੋਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।